ਮਨਰੇਗਾ ਕਾਂਗਰਸ ਪਾਰਟੀ ਡਾਕਟਰ ਮਨਮੋਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਦੀ ਨੇ ਸ਼ੁਰੂ ਕੀਤੀ ਸੀ ਆਈਐਲਐਸ ਦਾ ਕੀ ਮਤਲਬ ਇਹਦੇ ਪਿੱਛੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਰੱਖਿਆ ਸੀ ਉਹ ਸੋਚ ਸੀਗੀ ਇੱਕ ਕਿ ਮਹਾਤਮਾ ਗਾਂਧੀ ਜਿਸ ਤਰੀਕੇ ਨਾਲ ਆਪਦੇ ਤਨ ਤੇ ਕੱਪੜਾ ਨਾ ਪਹਿਨਦੇ ਹੋਏ ਦੇਸ਼ ਦੇ ਲੋਕਾਂ ਦੀ ਔਰ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਉਹ ਸੈਕਰੀਫਾਈਸ ਇਸ ਕਰਕੇ ਉਹ ਨਾਮ ਰੱਖਿਆ ਗਿਆ ਸੀ ਉਹਨਾਂ ਦੀ ਸੋਚ ਨੂੰ ਲੈ ਕੇ ਇਹ ਮੰਰੇਗਾ 'ਚ ਹੁਣ ਬਿੱਲ ਲਿਆਂਦਾ ਗਿਆ ਜਿਹੜਾ ਮੁਕੰਮਲ ਤੌਰ ਤੇ ਪੰਜਾਬ 'ਚ ਵੱਡਾ ਨੁਕਸਾਨ ਭਾਜਪੀ ਨੇ ਸਾਡਾ ਘਰਤਾ ਹੁਣ ਮੰਰੇਗਾ ਦਾ ਕੰਮ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਪਿਆ ਹੈ ਪਹਿਲਾ 10% ਜਿਹੜਾ ਇਹਦੇ ਵਿੱਚ ਹਿੱਸਾ ਪਾਉਂਦਾ ਸੀ ਉਹ ਪੰਜਾਬ ਪਾਉਂਦਾ ਸੀ ਤੇ 90% ਕੇਂਦਰ ਪਾਉਂਦਾ ਸੀ ਫੇਰ ਵੀ ਸਾਡੇ ਮਨਰੇਗਾ ਭਰਾਵਾਂ ਨੂੰ ਚੰਗਾ ਇਤਰਾ ਕੰਮ ਨਹੀਂ ਮਿਲਦਾ ਸੀ ਕਿਉਂਕਿ ਪੰਜਾਬ ਜਦੋਂ ਦੀ ਝਾੜੂ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਹੈ ਉਹ 10% ਹਿੱਸਾ ਵੀ ਕਈ ਵਾਰੀ ਨਹੀਂ ਮਿਲਦਾ ਸੀ ਤਾਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਸਥਿਤੀ ਠੀਕ ਨਹੀਂ ਹੈ ਤੇ ਸਾਡਾ ਉਹ ਪੈਸਾ ਲੈਪਸ ਹੋ ਜਾਂਦਾ ਸੀ ਕੰਮ ਮਿਲ ਨਹੀਂ ਰਿਹਾ ਪਿੰਡਾਂ ਚ ਜਾ ਕੇ ਤੁਸੀਂ ਪੁੱਛ ਲਓ ਇਹਨਾਂ ਨੇ ਕਰਤਾ ਵੀ 40% ਉਹਨੂੰ ਸਟੇਟ ਪਾਏਗੀ ਤੇ 60% ਕੇਂਦਰ ਪਾਏਗਾ ਇਹ ਤਾਂ ਜਰਾ ਸਰਾਸਰ ਜ਼ਾਸੀ ਹੈ ਫਿਰ ਹੁਣ ਗੂਠਾ ਲੱਗਿਆ ਕਰੇਗਾ ਬਾਇਓਮੈਟ੍ਰਿਕ ਇਹਰਾ ਲੋਕਾਂ ਦੀ ਹਾਜ਼ਰੀ ਲੱਗੇਗੀ ਬਜ਼ੁਰਗਾਂ ਦੇ ਤਾਂ ਵਿਚਾਰਿਆਂ ਦੇ ਗੁੱਠੇ ਚੱਲਦੇ ਹੀ ਨਹੀਂ ਪਹਿਲਾਂ ਹੀ ਹੁਣ ਐਪ ਸਿਸਟਮ ਕਰਤਾ ਸਾਡੇ ਸਮੇਂ ਹਾਜ਼ਰੀ ਲੱਗਦੀ ਸੀ ਹੱਥ ਨਾਲ ਹੁਣ ਐਪ ਦੇ ਥਰੂ ਹਾਜ਼ਰੀ ਲੱਗਦੀ ਹੈ ਕੰਮ ਕਿਤੇ ਮਿਲਦਾ ਹੈ ਹਾਜ਼ਰੀ ਕਿਤੇ ਲੱਗਦੀ ਹੈ ਫਿਰ ਪੈਸੇ ਨਹੀਂ ਆਉਂਦੇ ਦੋ ਕੰਮ ਐਸੇ ਸਨ ਜਿਹੜਾ ਇਰੀਗੇਸ਼ਨ ਦਾ ਇੱਕ ਤਾਂ ਕੰਮ ਤੇ ਇੱਕ ਰੋਡ ਬੰਬਸ ਦਾ ਕੰਮ ਜਿਹੜਾ ਇਹਨਾਂ ਨੇ ਬੈਨ ਕਰਤਾ ਸੋ ਉਹ ਹੈ ਨਹੀਂ ਕੰਮ ਤਾਂ ਸਾਡੇ ਸਾਡੇ ਲੋਕਾਂ ਨੂੰ ਕੰਮ ਹੀ ਨਹੀਂ ਮਿਲਦਾ ਬੁਰਾ ਹਾਲ ਹੈ ਔਰ ਆਮ ਆਦਮੀ ਪਾਰਟੀ ਨੇ ਜਮਾਹੇਰੇ ਤੇ ਕੋਈ ਕੋਈ ਉਪਰਾਲਾ ਹੀ ਨਹੀਂ ਕੀਤਾ ਸੋ ਇਹ तमाम ਤਕਲੀਫਾਂ ਨੂੰ ਲੈ ਕੇ ਮੈਂ ਦੱਸਿਆ ਸੀਗਾ ਕਿ 1,23,000 ਜੌਬ ਕਾਰਡ ਲੁਧਿਆਣੇ ਦੇ ਬਣੇ ਲੇਕਿਨ 54,000 ਜੌਬ ਕਾਰਡ ਆਲਿਆਂ ਨੂੰ ਨੌਕਰੀ ਕੰਮ ਮਿਲਿਆ ਜਿਹੜੇ ਜੋ 12 ਪਰਿਵਾਰਾਂ ਨੂੰ ਹੀ 100 ਦਿਨ ਦਾ ਰੋਜ਼ਗਾਰ ਮਿਲਿਆ 12 ਪਰਿਵਾਰਾਂ ਨੂੰ ਇਹ ਡੀਸੀ ਕਹਿ ਰਿਹਾ ਸੋ ਕਹਿਣ ਦਾ ਮਤਲਬ ਬੇੜਾ ਘਰ ਕਰਤਾ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਬਹੁਤ ਕੰਮ ਖਰਾਬ ਹੋ ਸਕਦਾ ਮੰਰੇਗਾ ਇਸ ਕਰਕੇ ਲਿਆਂਦੀ ਸੀ ਕਿ ਗਰੀਬ ਦਾ ਚੁੱਲਾ ਚੱਲਦਾ ਰਹੇ ਜੇ ਗਰੀਬ ਦਾ ਚੁੱਲਾ ਚੱਲਦਾ ਰਹੇਗਾ ਜੇ ਉਹਦੇ ਪੇਟ ਦੀ ਭੁੱਖ ਮਿਟਦੀ ਰਹੇਗੀ ਤਾਂ ਉਹ ਆਸ-ਪਾਸੇ ਨਹੀਂ ਦੇਖੇਗਾ ਵਿਚਾਰਾ ਕਿਉਂਕਿ ਉਹਰੇ ਬੱਚੇ ਪੜ੍ਹ ਰਹੇ ਸੋ ਇਹ ਮੰਰੇਗਾ ਬੰਦ ਦੇ ਹੋਣ ਦੇ ਨਾਲ ਦੇਸ਼ ਦੇ ਅੰਦਰ ਮੈਨੂੰ ਲੱਗਦਾ ਗਰੀਬ ਤੇ ਅਮੀਰ ਦਾ ਇੱਕ ਪਾੜਾ ਵੀ ਵੱਧ ਜਾਣਾ ਕਿਉਂਕਿ 80% ਜਾਇਦਾਦ ਤਾਂ ਦੋ ਬੰਦਿਆਂ ਕੋਲੇ ਹੈ ਉਹ ਅਡਾਨੀ ਤੇ ਅਬਾਨੀ ਦੀ ਜੇ 140 ਕਰੋੜ ਆਬਾਦੀ ਚੋਂ 80 ਫੀਸਦੀ ਲੋਕਾਂ ਦਾ ਪੈਸਾ ਇਹਨਾਂ ਦੋਹਾਂ ਕੋਲੇ ਹੈ ਤੇ ਜੇ ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਤੇ ਇਸ ਦੇਸ਼ ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ ਸੋ ਅੱਜ ਜਿਹੜਾ ਰਾਹੁਲ ਗਾਂਧੀ ਜੀ ਦੇ ਔਰ ਖਰਗੇ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਬਪੇਸ਼ ਬਗੇਲ ਜੀ ਆਇਆ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਸੰਗਰਾਮ ਦੇ ਨਾਮ ਤੇ ਇੱਕ ਯਾਤਰਾ ਅੱਜ ਅਸੀਂ ਇਹ ਮਾਝੇ ਤੋਂ ਸਟਾਰਟ ਕਰਕੇ ਮਾਲਵਾ ਦਬਾਬਾ ਉਹ ਫਿਰੋਜ਼ਪੁਰ ਤੱਕ ਗੁਰੂ ਹਰਸਾਏ ਤੱਕ ਪੁੱਚੋ ਤੱਕ ਇਹ ਸਾਰਾ ਕੱਢ ਰਿਹਾ ਸੋ ਅੱਜ ਦੀ ਸ਼ੁਰੂਆਤ ਹੈ ਅਸੀਂ ਵੈਨ ਦੇ ਵਿੱਚ ਸਾਰੇ ਲੀਡਰ ਜਾ ਰਹੇ ਹਾਂ ਪਹਿਲਾ ਪ੍ਰੋਗਰਾਮ ਸਾਡਾ ਗਰਦਾਸਪੁਰ ਵਿਖੇ ਜੀ ਮਰੇਗਾ ਬੰਦ ਕਰਨੇ ਕੇ ਖਿਲਾਫ ਅਭਿਆਨ ਚਲਾਇਆ ਹੋਇਆ ਹੈ ਉਸਕੇ ਤਹਿਤ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੇ ਦੁਆਰਾ एक कार्यक्रम पहले उन्होंने सभी जिलों में प्रेस कॉन्फ्रेंस किया और उसके बाद अभी पाँच दिन के कार्यक्रम हैं जिसमें दस जगह तो सभाएं होगी और उसके अलावा अलग अलग ग्रुपों में मजदूरों से मजदूर महिलाओं से उनसे सबसे मुलाकात होगी तो कुल मिला करीब पंद्रह कार्यक्रम अभी पाँच दिनों में होना है ਤਾਂ ਇਹ ਕਿੰਨੇ ਦਿਨਾਂ ਦਾ ਜਿਹੜਾ ਪ੍ਰੋਗਰਾਮ ਹੋਏਗਾ ਮਿਕਲ ਸਰ ਇਹ ਅਭੀ 5 ਦਿਨ ਦਾ ਜੀ ਕੜੀ ਕੜੇ ਲੀਡਰ ਜਾ ਰਿਹਾ ਸਰ ਸਭੀ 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 ਲੀਡਰ ਅਗਰ ਅਗਰ ਜਗਾ ਜੁਆਇਨ